ਥਾਣਾ ਸੀ ਡਿਵੀਜ਼ਨ ਵੱਲੋਂ ਦਾਤਰ ਦੀ ਨੋਕ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਨ ਵਾਲੇ ਸਰਗਰਮ ਗਿਰੋਹ ਦਾ ਪਰਦਾਫਾਸ਼ ਕਰਕੇ ਇੱਕ ਨਾਬਾਲਿਗ ਸਮੇਤ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਅਤੇ ਇਹਨਾਂ ਪਾਸੋਂ ਤੇਰਾਂ ਮੋਬਾਈਲ ਫੋਨ, ਦਾਤਰ, ਸੱਤ ਸੌ ਰੁਪਏ ਨਕਦੀ ਅਤੇ ਵਾਰਦਾਤ ਸਮੇਂ ਵਰਤੀ ਐਕਟਿਵਾ ਸਕੂਟੀ ਬਰਾਮਦ ਕੀਤੀ ਗਈ। ਇਸ ਸੰਬੰਧੀ ਏਡੀਸੀਪੀ ਵਿਸ਼ਾਲਜੀਤ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇਹਨਾਂ ਪਾਸੋਂ ਪੁੱਛਗਿੱਛ ਦੌਰਾਨ ਹੋਰ ਬਰਾਮਦਗੀ ਹੋਣ ਦੀ ਸੰਭਾਵਨਾ ਹੈ।
ਅ, ਪੱਚੀ ਜਨਵਰੀ ਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਥਾਣਾ ਡੀ ਡਿਵੀਜ਼ਨ ਦੇ ਵਿੱਚ, ਜਿਸ ਦੇ ਵਿੱਚ ਮਦਈ ਜਿਹੜਾ ਹਨੀ ਸ਼ਰਮਾ, ਉਹਨੇ ਦੱਸਿਆ ਵੀ ਮੇਰੇ ਪਿਤਾ ਨੂੰ ਤਿੰਨ ਅਣਪਛਾਤੇ ਨੌਜਵਾਨਾਂ ਨੇ ਦਾਤਰ ਮਾਰ ਕੇ ਜ਼ਖਮੀ ਕਰ ਦਿੱਤਾ ਤੇ ਉਸ ਕੋਲੋਂ ਅ, ਜਿਹੜੀ ਕੁਛ ਨਕਦੀ ਸੀ ਉਹ ਖੋਹ ਕੇ ਉੱਥੋਂ ਫਰਾਰ ਹੋ ਗਏ ਨੇ। ਇਸ ਤੇ ਮੁਕੱਦਮਾ ਨੰਬਰ ਜਿਹੜਾ ਤਿੰਨ ਆ ਮਿਤੀ ਪੱਚੀ ਇੱਕ ਪੱਚੀ ਪੱਚੀ ਇੱਕ ਪੱਚੀ ਦਾ ਜਿਹੜਾ ਥਾਣਾ ਡੀ ਡਿਵੀਜ਼ਨ ਜਿਹੜਾ ਦਰਜ ਕੀਤਾ ਗਿਆ। ਜਿਹੜਾ ਐਸਐਚਓ ਸਾਹਿਬ, ਇਹਨਾਂ ਦੀ ਟੀਮ ਤੇ ਏਸੀਪੀ ਸਾਹਿਬ ਸਰਦਾਰ ਜਸਪਾਲ ਸਿੰਘ, ਇਹਨਾਂ ਦੀ ਟੀਮ ਵੱਲੋਂ ਜਿਹੜਾ ਵਾ ਇਹ ਪੂਰੇ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਨਾਲ ਇਹਨੂੰ ਵਰਕਆਊਟ ਕਰਦਿਆਂ ਇਸ ਨੂੰ ਟਰੇਸ ਕੀਤਾ ਗਿਆ। ਟਰੇਸ ਕਰਕੇ ਇਹ ਤਿੰਨ ਜਿਹੜੇ ਦੋਸ਼ੀ ਨੇ ਇਹਦੇ ਵਿੱਚ ਜਿਹੜੇ ਆ ਗ੍ਰਿਫਤਾਰ ਕੀਤੇ ਗਏ ਨੇ। ਦੋਸ਼ੀ ਇੱਕ ਜੁਵੀਨਾਈਲ ਹੈ ਤੇ ਦੋ ਜਿਹੜੇ ਆ ਮੇਜਰ ਨੇ, ਇੱਕ ਰਿਸ਼ਭ ਲੁੰਬਾ ਤੇ ਇੱਕ ਸੂਰਜ ਕੁਮਾਰ, ਇੱਕ ਨਵਾਂ ਕੋਟ ਤੇ ਦੂਜਾ ਹਰੀਪੁਰੇ ਦਾ ਰਹਿਣ ਵਾਲਾ ਹੈ। ਇਹਨਾਂ ਨੇ ਕਾਫੀ ਛੋਟੀਆਂ-ਛੋਟੀਆਂ ਵਾਰਦਾਤਾਂ ਨੂੰ ਇਸ ਏਰੀਆ ਦੇ ਵਿੱਚ ਅੰਜਾਮ ਦਿੱਤਾ ਸੀਗਾ। ਇਹਨਾਂ ਅ, ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਤੇਰਾਂ ਮੋਬਾਈਲ ਫੋਨ ਜਿਹੜੇ ਵੱਖ-ਵੱਖ ਸਮੇਂ ਦੇ ਉੱਤੇ ਇਹਨਾਂ ਖੋਏ ਸਨ, ਉਹ ਬਰਾਮਦ ਕੀਤੇ ਗਏ ਨੇ। ਇੱਕ ਜਿਹੜੀ ਇਹ ਐਕਟਿਵਾ ਜਿਸ ਦੇ ਉੱਤੇ ਵਾਰਦਾਤ ਕਰਦੇ ਸਨ, ਉਹ ਬਰਾਮਦ ਕੀਤੀ ਗਈ ਹੈ ਤੇ ਪਲੱਸ ਕੁਝ ਕਰੰਸੀ ਬਰਾਮਦ ਕੀਤੀ ਗਈ ਹੈ। ਇਸ ਦੇ ਵਿੱਚ ਅ, ਇੱਕ ਅ, ਪੁਰਾਣਾ ਮੁਕੱਦਮਾ ਜਿਹੜਾ ਗੇਟ ਥਾਣਾ ਗੇਟ ਅ, ਅ, ਥਾਣਾ ਡੀ ਡਿਵੀਜ਼ਨ ਦੇ ਵਿੱਚ ਦਰਜ ਸੀਗਾ ਚੁਹੱਤਰ ਬਟਾ ਚੌਵੀ, ਉਹ ਵੀ ਵਾਰਦਾਤ ਉਹਨਾਂ ਕੀਤੀ ਸੀਗੀ ਤੇ ਉਸ ਦੇ ਵਿੱਚ ਵੀ ਜਿਹੜਾ ਮੋਬਾਈਲ ਫੋਨ ਆ ਇਸ ਦੇ ਵਿੱਚ ਰਿਕਵਰ ਹੋਇਆ ਹੈ। ਇਹਨਾਂ ਇਸ ਕੇਸ ਨੂੰ ਹੱਲ ਕਰਕੇ ਇਸ ਏਰੀਆ ਦੇ ਜਿਹੜੀਆਂ ਛੋਟੀਆਂ-ਛੋਟੀਆਂ ਕਾਫੀ ਵਾਰਦਾਤਾਂ ਇਹਨਾਂ ਕੀਤੀਆਂ ਸੀ ਨਾ, ਉਹ ਪੁਲਿਸ ਨੇ, ਇਸ ਟੀਮ ਨੇ ਜਿਹੜੀ ਆ ਉਹ ਟਰੇਸ ਕੀਤੀਆਂ ਨੇ।